ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਦੇ ਅਸਮਾਨ ਤੇ ਹਨੇਰੇ ਤੇ ਬੱਦਲ ਛਾਏ ਹੋਏ ਸਨ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਲੋਹੇ ਦੇ ਪਿੰਜਰੇ ਵਿੱਚ ਕੈਦ ਕਰ ਦਿੱਤਾ ਗਿਆ ਸਾਰੀ ਦਿੱਲੀ ਉਨ੍ਹਾਂ ਦੇ ਦਰਸ਼ਨ ਲਈ ਤਰਸ ਰਹੀ ਸੀ ਭਾਰਤ ਸਖਤ ਨਿਗਰਾਨੀ ਕਾਰਨ ਕੋਈ ਉਨ੍ਹਾਂ ਤੱਕ ਪਹੁੰਚ ਨਹੀਂ ਸੀ ਸਕਦਾ ਪਿੰਜਰੇ ਦੇ ਅੰਦਰ ਨਾ ਤਾਂ ਠੀਕ ਤਰ੍ਹਾਂ ਬੈਠਿਆ ਜਾ ਸਕਦਾ ਸੀ ਤੇ ਨਾ ਹੀ ਸਿੱਧੇ ਰਾਮ ਨਾਲ ਖੜ੍ਹਾ ਜਾ ਸਕਦਾ ਸੀ। ਗੁਰੂ ਜੀ ਨੇ ਆਪਣੇ ਪਿਆਰੇ ਸਿੱਖਾ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀਆਂ ਸ਼ੀਰੀਆਂ ਆਪਣੀਆਂ ਅੱਖਾਂ ਨਾਲ ਵੇਖੀਆਂ ਪਰ ਉਹਨਾਂ ਦਾ ਚਿਹਰਾ ਬਿਲਕੁਲ ਅਡੋਲ ਸੀ। ਨਾ ਡਰ, ਨਾ ਖੌਫ, ਬਸ ਇੱਕ ਨੂਰਾਨੀ ਚਮਕ ਸੀ। ਜੀ ਦਿੱਤਾ ਸਮਾਂ ਜਿਸ ਦਿਨ ਆਇਆ ਉਸ ਸਵੇਰੇ ਗੁਰੂ ਸਾਹਿਬ ਨੂੰ ਪਿੰਜਰੇ ਵਿੱਚੋਂ ਕੱਢਿਆ ਗਿਆ ਉਹਨਾਂ ਨੇ ਖੂਹ ਵਿੱਚੋਂ ਪਾਣੀ ਕੱਢ ਕੇ ਇਸ਼ਨਾਨ ਕੀਤਾ ਨਵੇਂ ਕੱਪੜੇ ਪਾਏ ਅਤੇ ਚੌਂਕੜੀ ਮਾਰ ਕੇ ਬੈਠ ਗਏ ਉਹਨਾਂ ਸ਼ਾਂਤ ਮਨ ਨਾਲ ਜਪਜੀ ਸਾਹਿਬ ਦਾ ਪਾਠ ਕੀਤਾ ਜਿਸ ਉਪਰੰਤ ਜਲਾਦ ਨੇ ਤਲਵਾਰ ਚੁਲਾਈ ਤੇ ਗੁਰੂ ਜੀ ਦਾ ਪਾਵਨ ਸੀਸ ਧਰ ਤੋਂ ਅਲੱਗ ਹੋ ਗਿਆ ਧਰਮ ਮਹਿਤ ਸਾਕਾ ਜਿੰਨ ਕਿਆ ਸੀਸ ਨੇ ਆਪ ਪਰ ਸਿਰ ਨਾ ਦੇਣ ਸ਼ੀਰਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ कोतवालੀ ਤੇ ਚਬੂਤਰੇ ਦੇ ਨੇੜੇ ਛੀਂਡ ਕੀਤਾ ਗਿਆ ਤਾਂ ਉਸ ਵੇਲੇ ਦਿੱਲੀ ਦੇ ਹਜ਼ਾਰਾਂ ਵਾਸੀ ਚਾਹੇ ਤਸ਼ਦ ਦਾ ਇਹ ਅੰਜ਼ਰ ਦੇਖਣ ਲਈ ਉੱਥੇ ਜੁੜੇ ਹੋਏ ਸਨ। ਭੀੜ ਦੇ ਹਜ਼ਾਰਾਂ ਨੇ ਦਰ ਸਾਹਮਣੇ ਗੁਰੂ ਜੀ ਦਾ ਪਵਿੱਤਰ ਸਿਰ ਧਰਤੀ ਤੇ ਡਿੱਗਿਆ। ਉਸ ਘਟਨਾ ਨੇ ਲੋਕਾਂ ਦੀਆਂ ਰੂਹਾਂ ਨੂੰ ਝੰਡੋਰ ਕੇ ਰੱਖ ਦਿੱਤਾ। ਉਸ ਵੇਲੇ ਭਾਈ ਚੇਤਾ ਜੀ ਜੋ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਕਹਾਏ ਦਲੇਰੀ ਨਾਲ ਅੱਗੇ ਵਧੇ ਉਹ ਹੁ ਕੁਰਜੀ ਦਾ ਪਾਵਨ ਸੀ ਆਪਣੇ ਝੋਲੇ ਵਿੱਚ ਲਪੇਟ ਕੇ ਦਿੱਲੀ ਦੀਆਂ ਗਲੀਆਂ ਵਿੱਚੋਂ ਲੈ ਗਏ ਰਾਤ ਦਾ ਹਨੇਰਾ ਸੀ ਪਰ ਉਸ ਨੌਜਵਾਨ ਸਿੱਖ ਦੇ ਦਿਲ ਵਿੱਚ ਸਿਰਫ ਇੱਕ ਹੀ ਜਾਣਨ ਸੀ ਇਹ ਸੀ ਜੀਰੀ ਅਨੰਦਪੁਰ ਸਾਹਿਬ ਕੌਣਸਣਾ ਹੀ ਹੈ ਅਗਲਾ ਦਿਨ ਚੜ੍ਹਨ ਤੋਂ ਪਹਿਲਾਂ ਹੀ ਭਾਈ ਜੇਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋ ਗਏ ਉਸ ਵੇਲੇ ਸਾਰਾ ਦਿੱਲੀ ਨਗਰ ਗਹਿਰੀ ਰਾਤ ਦੇ ਹਨੇਰੇ ਵਿੱਚ ਸੀ ਭਾਈ ਜੇਤਾ ਜੀ ਬਹੁਤ ਉਹ ਪਹਿਲਾ ਦਿੱਲੀ ਨਗਰ ਦੀਆਂ ਹੱਦਾ ਪਾਰ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੰਚਵਿਚਾਲੇ ਪਾਈ ਜੇਤਾ ਜੀ ਨੇ ਜੋ ਰਸਤਾ ਅਖੀ ਤਿਆਰ ਕੀਤਾ ਉਸ ਵਿੱਚ ਸੋਨੀਪੱਤ ਪਾਣੀਪੱਤ ਕਰਨਾਲ ਤਰਾਵੜੀ ਅੰਬਾਲਾ ਬਨੂੜ ਨਾਭਾ ਸਾਹਿਬ ਤੇ ਸ੍ਰੀ ਕਿਰਤਪੁਰ ਸਾਹਿਬ ਮੁੱਖ ਸਥਾਨ ਆਉਂਦੇ ਹਨ ਉਹਨਾਂ ਨੂੰ ਆਪਣਾ ਪੈਂਡਾ ਮੰਗਵਾਉਣ ਵਿੱਚ ਪੰਜ ਦਿਨ ਲੱਗੇ ਬਾਦ ਵਿੱਚ 5 ਦਿਨਾਂ ਦੇ ਪੈਂਡੇ ਮਗਰੋਂ ਉਹ ਸ਼੍ਰੀ ਕਿਰਤਪੁਰ ਸਾਹਿਬ ਪਹੁੰਚੇ ਫਿਰ ਗੁਰੂ ਜੀ ਦਾ ਸੀਸ ਸ਼੍ਰੀ ਗੁਰਦੁਆਰਾ ਗੋਬਿੰਦ ਰਾਏ ਜੀ ਦੁਆਰਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਇਆ ਗਿਆ ਜਿੱਥੇ ਪਾਵਨ ਤਿਸ ਦਾ ਸੰਸਕਾਰ ਕੀਤਾ ਗਿਆ ਉਸ ਸਥਾਨ ਤੇ ਗੁਰਦੁਆਰਾ ਸੀਸ ਗੰਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਹੈ ਉੱਥੇ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਜੋ ਬਾਅਦ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਪਾਈ ਜੇਤਾ ਜੀ ਨੂੰ ਆਪਣੇ ਗੁੱਕਲ ਵਿੱਚ ਲੈ ਕੇ ਸ਼ਬਦ ਉਚਾਰੇ ਰੰਗਰੇਟਾ ਗੁਰੂ ਦਾ ਬੇਟਾ ਗੁਰੂ ਜੀ ਦੀ ਸ਼ਹਾਦਤ ਤੋਂ ਬਾਅਦ ਪਾਈ ਜੇਤਾ ਜੀ ਦੁਆਰਾ ਗੁਰੂ ਜੀ ਦਾ ਪਾਵਨ ਸੀਸ ਲੈ ਜਾਣ ਉਪਰੰਤ ਗੁਰੂ ਜੀ ਦਾ ਧੜ ਪਾਈ ਲੱਖੀ ਸ਼ਾਹ ਬਨਜਾਰਾ ਜੀ ਨੇ ਆਪਣੇ ਘਰ ਵਿੱਚ ਰੱਖ ਕੇ ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ ਉਸ ਸਥਾਨ ਤੇ ਹੁਣ ਗੁਰਦੁਆਰਾ ਰੱਤਾ ਬੰਗੜ ਸਾਹਿਬ ਸੋਭਾ ਹੈ ਗੁਰੂ ਸਾਹਿਬ ਦਾ ਪਵਿੱਤਰ ਸੀਸ ਜਿੱਥੇ ਕਟਿਆ ਗਿਆ ਉੱਥੇ ਮਸੀਹ ਬਣਾ ਹਰਤੀ ਗਈ ਸੀ ਪਰ کئی ਸਾਲਾਂ ਮੰਦ ਰੋਜ ਜਦੋਂ ਸਿੱਖਾਂ ਨੇ ਦਿੱਲੀਤ ਨੂੰ ਜਿੱਤਿਆ ਤਾਂ ਉਸ ਵੇਲੇ ਸਰਦਾਰ ਬੰਘੇੜ ਸਿੰਘ ਨੇ ਮਸਜਿਦ ਨੂੰ ਢਾਕੇ ਗੁਰਦੁਆਰਾ ਸੀਸਗੰਸ ਸਾਹਿਬ ਸਥਾਪਿਤ ਕਰਵਾਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਬਾਰੇ ਕਿਉਂ ਲਿਖਿਆ ਹੈ ਤਿਲਕ ਜੰਜੂ ਰਾਖਾ ਪ੍ਰਕਟਾ ਕਾ ਕਿੰਨੋਂ ਵੰਡੋ ਕੱਲੂ ਮਹਿਸਾਬ ਦਾ ਸਾਧਨ ਹੈ ਤੇ ਤੇ ਜਨ ਕਰੀ ਸੀਸ ਮਿਆ ਪਰ ਸੀਨਾ ਉੱਚੀ ਧਰਮ